ਸਫਲਤਾ ਨਾਲ ਅੱਗੇ ਤੋਰੇ ਆ ਤੇ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਅੱਗੇ ਵੀ ਉਹ ਹੋਰ ਜ਼ਿੰਦਗੀ ਵਿੱਚ ਜਿੰਨੇ ਵੀ ਉਹਨਾਂ ਦੇ ਸੁਪਨੇ ਨੇ, ਹੋਰ ਅੱਗੇ ਜਿਹੜੀ ਉਹਨਾਂ ਨੂੰ ਤੰਦਰੁਸਤੀ ਬਖਸ਼ਦੇ ਹੋਏ ਪੂਰੇ ਕਰੇ ਪਰਮਾਤਮਾ। ਸਾਡੇ ਵੱਡੇ ਵੀਰ ਹਰਦੀਪ ਸਿੰਘ ਜੀ ਹੋਣੀ, ਭਾਵੇਂ ਕਿ ਪਹਿਲਾਂ ਫੌਜ ਦੇ ਵਿੱਚੋਂ ਆਪਣਾ ਉਹਨਾਂ ਦਾ ਜਿਹੜਾ ਫੌਜ ਦੇ ਵਿੱਚ ਸਮਾਂ ਹੁੰਦਾ ਹੈ, ਉਹ ਉੱਥੇ ਸੇਵਾਵਾਂ ਨਿਭਾਉਣ ਤੋਂ ਬਾਅਦ 2006 ਤੋਂ ਸਿੱਖਿਆ ਵਿਭਾਗ ਦੇ ਵਿੱਚ ਬੜੀ ਸਿੱਦਤ ਦੇ ਨਾਲ ਕੰਮ ਕਰ ਰਹੇ ਆ। ਅਸੀਂ ਜਦੋਂ ਵੀ ਕੋਈ ਸਾਡਾ ਚਾਹੇ ਸਟੇਟ ਪੱਧਰ ਤੇ ਬਾਲ ਮੇਲਾ ਹੋਵੇ, ਚਾਹੇ ਸਾਡੀ ਜ਼ਿਲ੍ਹੇ ਦੀਆਂ ਸਟੇਟ ਦੀਆਂ ਖੇਡਾਂ ਹੋਣ ਜਾਂ ਵਿੱਦਿਅਕ ਮੁਕਾਬਲੇ ਹੋਣ ਬਲਾਕ ਦੇ ਜਾਂ ਜਿੱਥੇ ਵੀ ਅਸੀਂ ਕਰਦੇ ਹਾਂ, ਸਾਡੇ ਨਾਲ ਹਰ ਟਾਈਮ ਸਹਿਯੋਗ ਦਿੰਦੇ ਰਹੇ ਆ ਤੇ ਬੜੀ ਸਾਡੀ ਜਿਹੜੇ ਜਿੱਥੇ।